ਹੈਲੋ।
ਹੈਲੋ, ਹਾਂਜੀ।
ਸਤਿ ਸ਼੍ਰੀ ਅਕਾਲ ਮਾਮਾ ਜੀ, ਹੰਸ ਬੋਲਣ ਡਿਆ।
ਹਾਂ ਹਾਂ, ਹੋਰ ਕਿੱਦਾਂ ਪੁੱਤ, ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਹੋਰ ਕੀ ਹਾਲ ਚਾਲ ਆ?
ਮੈਂ ਨਾ ਮਾਮਾ ਜੀ ਇੱਥੇ ਤਰਨ ਤਾਰਨ ਆਇਆ ਹਾਂ, ਬੋੜੀ ਚੌਂਕ ਨਾ, ਅਤੇ ਮੇਰੇ ਕੋਲ ਹੈ ਨਹੀਂ ਸੀ ਲਾਇਸੈਂਸ ਜਿਹਾ, ਘਰੇ ਰਹਿ ਗਿਆ ਅਤੇ ਮੈਨੂੰ ਮੁਲਾਜ਼ਮਾਂ ਨੇ ਘੇਰਿਆ।
ਅੱਛਾ ਅੱਛਾ।
ਅਤੇ ਆਹ ਮਾੜੀ ਗੱਲ ਕਰੋਗੇ?
ਨਹੀਂ, ਉਦਣ ਤਾਂ ਬੜਾ ਪੈਲਸ 'ਚ ਗਾਣੇ ਜਿਹੇ ਲਾ ਕੇ ਬਿੱਜੂ ਜਿਹੇ ਤੇ ਮੱਛਰਨ ਰਿਹਾ ਹੈਗਾ, ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਡਿਆ, ਤੇ ਅੱਜ ਕੀ ਗੱਲ ਹੋ ਗਈ?
ਉਹ ਮਾਮਾ ਜੀ ਘਰੇ ਰਹਿ ਗਏ ਕਾਗਜ਼ ਤੇ ਮਾੜੀ ਗੱਲ ਕਰੋ ਇਹਨਾਂ ਨਾਲ।
ਨਹੀਂ, ਤੂੰ ਹੁਣ ਉਹਨੂੰ ਹੀ ਪੁੱਛ ਬਿੱਜੂ ਜਿਹੇ ਨੂੰ, ਜਿਹੜਾ ਗਾਣੇ ਗਾਉਂਦਾ ਹੈਗਾ, ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਡਿਆ।
ਨਹੀਂ ਨਹੀਂ ਮਾਮਾ ਜੀ, ਮਾੜੀ ਕਰ ਲਓ ਗੱਲ, ਮੈਂ ਨਾ
ਨਾ ਨਾ ਨਾ, ਮੈਨੂੰ ਪਤਾ ਕਿੰਨਾ ਗੁੱਸਾ, ਨਾ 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 ਵੀਰੇ ਨਾ।
ਵੇਖ ਲਓ। ਉਹ ਮਾਮਾ ਜੀ ਚਲੋ ਸੌਰੀ, ਗਾਂਹ ਤੋਂ ਨਹੀਂ ਲਾਉਂਦਾ।
ਨਹੀਂ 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 ਨਹੀਂ, ਰਿਸ਼ਤੇਦਾਰੀ ਵਾਲੀ ਕੋਈ ਗੱਲ ਨਹੀਂ ਹੈਗੀ, ਠੀਕ ਆ।
ਮਾੜੀ
ਹੁਣ ਉਹਨੂੰ ਹੀ ਲਾ ਬਿੱਜੂ ਜਿਹੇ ਨੂੰ ਫੋਨ, ਜਿਹੜਾ ਕਹਿੰਦਾ ਸੀ ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਡਿਆ।